ਹਰਿਆਣੇ ਨੂੰ ਪਾਣੀ ਦੇਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਰਿਆਣੇ ਨੂੰ ਪਾਣੀ ਦੇਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਤਲੁਜ, ਰਾਵੀ, ਬਿਆਸ ਦਾ
ਪਾਣੀ ਹੈ ਪੰਜਾਬ ਦਾ।
ਹਰਿਆਣੇ ਨੂੰ ਪਾਣੀ ਦੇਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਰਿਆਣੇ ਨੂੰ ਪਾਣੀ ਦੇਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਰਿਆਣੇ ਨੂੰ ਪਾਣੀ ਦੇਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਰਿਆਣੇ ਨੂੰ ਪਾਣੀ ਦੇਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਤਲੁਜ, ਰਾਵੀ, ਬਿਆਸ ਦਾ
ਪਾਣੀ ਹੈ ਪੰਜਾਬ ਦਾ।
ਹਰਿਆਣੇ ਨੂੰ ਪਾਣੀ ਦੇਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਹਰਿਆਣੇ ਨੂੰ ਪਾਣੀ ਦੇਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ, ਜੈ ਹਿੰਦ। ਸਰਕਾਰ ਸੈਂਟਰ 'ਚ ਚਾਹੇ ਕਾਂਗਰਸ ਦੀ ਰਹੀ ਹੈ, ਚਾਹੇ ਹੁਣ BJP ਦੀ ਹੈ, ਸਾਰਿਆਂ ਨੇ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਿਆ, ਪੰਜਾਬ ਨਾਲ ਮਤਰੇਈ ਮਾਂ ਵਾਲਾ ਸਲੂਕ ਕੀਤਾ। ਹੁਣ ਪੰਜਾਬ ਦੇ ਵਿੱਚ ਪਾਣੀ ਦੀ ਪਹਿਲਾਂ ਕਮੀ ਹੈ, ਸਾਡੇ ਕੋਲ ਪਾਣੀ ਹੈ ਨਹੀਂ। ਸਾਡੇ CM ਸਾਹਿਬ ਕਹਿ ਰਹੇ ਨੇ ਕਿ ਸਾਡੇ ਕੋਲ ਇੱਕ ਬੂੰਦ ਵੀ ਪਾਣੀ ਕਿਸੇ ਨੂੰ ਦੇਣ ਲਈ ਹੈ ਨਹੀਂ, ਪਰ BJP ਦੀ ਸੈਂਟਰ ਸਰਕਾਰ ਨੇ BBMB ਤੇ ਪ੍ਰੈਸ਼ਰ ਪਾ ਕੇ ਇੱਕ ਦੋ ਦਿਨ ਹੋਇਆ, ਹਰਿਆਣੇ ਲਈ ਪਾਣੀ ਛੁਡਾ ਦਿੱਤਾ। ਤਾਂ ਅਸੀਂ ਪੁਰਜ਼ੋਰ ਮੰਗ ਕਰਦੇ ਹਾਂ ਕਿ ਪੰਜਾਬ ਦਾ ਪਾਣੀ ਪੰਜਾਬ ਵਾਸਤੇ ਹੈ, ਪੰਜਾਬ ਕੋਲ ਪਾਣੀ ਐਕਸਟਰਾ ਨਹੀਂ ਹੈਗਾ, ਤਾਂ ਅਸੀਂ ਪਾਣੀ ਕਿੱਥੋਂ ਦੇ ਦਈਏ? ਸਾਡੇ ਖੇਤ ਆਪਣੇ ਸੁੱਕੇ ਪਏ ਨੇ, ਸਾਡੇ ਕਿਸਾਨ ਪਾਣੀ ਨੂੰ ਤਰਸ ਰਹੇ ਨੇ। ਤਾਂ ਸੈਂਟਰ ਸਰਕਾਰ ਨੇ ਇਹ ਬਹੁਤ ਧਰੋਹ ਕੀਤਾ ਪੰਜਾਬ ਨਾਲ, ਪੰਜਾਬ ਦੇ ਹੱਕਾਂ 'ਤੇ ਡਾਕਾ ਮਾਰਿਆ। ਪੰਜਾਬ ਦਾ ਪਾਣੀ ਹਰਿਆਣੇ ਨੂੰ ਛੱਡ ਕੇ, ਅਸੀਂ ਇਹ ਪੁਰਜ਼ੋਰ ਮੰਗ ਕਰਦੇ ਹਾਂ ਕਿ ਪਾਣੀ ਜਿਹੜਾ ਹਰਿਆਣੇ ਨੂੰ ਛੁਡਾਇਆ BBMB ਦੇ ਥਰੂ, ਉਹ ਇਮੀਡੀਏਟਲੀ ਪਾਣੀ ਬੰਦ ਹੋਣਾ ਚਾਹੀਦਾ ਤਾਂ ਕਿ ਪੰਜਾਬ ਨੂੰ ਰਾਜਸਥਾਨ ਨਾ ਬਣਾਇਆ ਜਾਏ।